ਲਿਖੇ ਆ। ਆਪ ਕਦੇ ਗੀਤ ਗਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮਨ ਕਰੇ ਕਿ ਮੈਂ ਵੀ ਉਹਨਾਂ ਸਿੰਗਰਾਂ ਦੇ ਵਾਂਗ ਆਪ ਗਾਵਾਂ, ਆਪ ਲਿਖਾਂ?
ਨਾਮ ਹੋਣਗੇ, ਰੋਜ਼ ਨਹੀਂ ਹੋਣਾ ਰੌਂਦ ਹੋਣਗੇ, ਬੁਰਿਆਂ ਤੋਂ ਬੁਰੇ ਬੰਦੇ ਹੋਣਗੇ, ਕੰਮ ਅੱਜ ਤੱਕ ਜੋ ਕੀਤੇ ਹੋਣਗੇ, ਰਾਈਟ ਨਹੀਂ ਸਾਰੇ ਰੋਂਗ ਹੋਣਗੇ, ਬੱਲੋ ਰਾਈਟ ਨਹੀਂ ਸਾਰੇ। ਲਿਖਣਾ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀਗੀ, ਉਦੋਂ ਉਹਨਾਂ ਦੇ ਮੈਂ ਗਾਣੇ ਵਗੈਰਾ ਸੁਣਨ ਲੱਗੇ, interview ਚੈੱਕ ਕੀਤੀਆਂ ਸੀਗੀਆਂ, ਉਦੋਂ ਸੀਗਾ ਮੈਂ ਲਿਖਣਾ ਸ਼ੁਰੂ ਕੀਤਾ।
ਗਿਆ ਵਾਂ ਕਿ ਮੇਰੇ ਘਰ ਦੇ ਇਹੋ ਜਿਹੇ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਮੁਤਾਬਕ ਤੈਨੂੰ ਕਦੇ ਪ੍ਰੋਬਲਮ ਨਹੀਂ ਆਈ, ਜਿਵੇਂ ਤੂੰ ਲਿਖਦਾ ਵਾਂ, ਜਿਵੇਂ ਤੇਰਾ ਮਨ ਦਾ ਸ਼ੌਂਕ ਆ ਤੇਰਾ?
ਹਾਂਜੀ। ਨਾ ਕੋਈ ਕਿਤੇ ਆਇਆ ਕਰਿਆ ਜਾਂਦਾ ਵਾ, ਕਿਉਂਕਿ ਕੰਮ ਤੋਂ ਘਰੇ, ਘਰ ਤੋਂ ਕੰਮ ਤੇ, ਕਿਉਂਕਿ ਹਾਲਾਤ ਹੀ ਕੁਝ ਮੂਡਸ ਵਗੈਰਾ ਇੱਦਾਂ ਦੇ ਮੈਂ ਘਰ।
ਕਿ ਮੈਂ ਚੁੱਪਚਾਪ ਬੈਠਾ ਸੀ ਹੱਥ 'ਚ ਮੋਬਾਈਲ ਫੜ ਕੇ, ਅੱਜ ਉਹਨੂੰ ਮੇਰਾ ਚੇਤਾ ਆ ਗਿਆ ਸਾਲ ਪੁਰਾਣੀ ਚੈਟ ਪੜ੍ਹ ਕੇ। ਉਹਨੇ ਹੈਲੋ ਦਾ ਤੇ ਮੈਂ ਹਾਂਜੀ ਦਾ ਭੇਜਿਆ ਸੀ। ਮੈਂ ਕਿਹਾ ਕਿਵੇਂ ਤੇ ਕੀ ਕਰਦੇ, ਅੱਗੋਂ ਮੈਸੇਜ ਉਹਨੇ ਵਧੀਆ ਤੇ ਵਿਹਲੇ ਦਾ ਭੇਜਿਆ ਸੀ। ਮੈਂ ਕਿਹਾ ਫੋਨ ਲਾ ਕੇ ਆਪਾਂ ਗੱਲ ਕਰਦੇ ਆਂ। ਕਹਿੰਦੀ ਹੁਣ ਬੈਟਰੀ ਲੋ, ਆਪਾਂ ਮਾਰਨਿੰਗ ਕਰਦੇ ਆਂ। ਮੈਂ ਕਿਹਾ ਇਹ ਕਿਹੜਾ ਕੋਈ ਨਵੀਂ ਗੱਲ ਸੀ, ਹਰ ਵਾਰ ਦਾ ਤੇਰਾ ਬਹਾਨਾ ਇਹੀ ਸੀ, ਚੱਲ ਛੱਡ, ਅੱਜ ਤੈਨੂੰ ਮੇਰੀ ਯਾਦ ਕਿਵੇਂ ਆਈ, ਕੋਈ ਕੰਮ ਸੀ? ਕਹਿੰਦੀ ਕੋਈ ਕੰਮ ਨਹੀਂ, ਮੈਂ ਤਾਂ ਤੇਰਾ ਹਾਲ ਚਾਲ ਲਈ ਪੁੱਛਣ ਲਈ ਮੈਸੇਜ ਕੀਤਾ ਸੀ, ਤੂੰ ਤਾਂ ਭੁੱਲ ਗਿਆ ਲੱਗਦਾ ਏ, ਕਾਲ ਮੈਸੇਜ ਤਾਂ ਦੂਰ ਦੀ ਗੱਲ, ਤੂੰ ਤਾਂ ਯਾਦ ਕਰਨ ਨੂੰ ਵੀ ਗਿਆ ਏ। ਮੈਂ ਕਿਹਾ ਭੁੱਲਿਆ ਮੈਂ ਨਹੀਂ, ਭੁੱਲ ਤਾਂ ਮੈਨੂੰ ਤੂੰ ਗਈ ਸੀ, ਮੇਰੇ ਵੱਲੋਂ ਤਾਂ ਅੱਜ ਵੀ ਅਨਬਲੌਕ ਏ, ਬਲੌਕ ਤਾਂ ਮੈਨੂੰ ਕਰ ਤੂੰ ਗਈ ਸੀ, ਬਲੌਕ ਤਾਂ ਮੈਨੂੰ ਕਰ ਤੂੰ ਗਈ ਸੀ।
Prime ਖਾਲਸ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ Pardeep Singh Ghalkalan। ਅੱਜ ਦੀ ਪੋਡਕਾਸਟ ਦੇ ਅੰਦਰ ਮੇਰੇ ਨਾਲ ਬਹੁਤੇ ਵੱਡੇ ਸਟਾਰ ਨਹੀਂ, ਬਹੁਤਾ ਵੱਡਾ ਨਾਮ ਨਹੀਂ, ਨਵੇਂ ਲਿਖਾਰੀ ਨੇ, ਛੋਟੀ ਉਮਰ ਦੇ ਮਾਲਕ ਨੇ, ਵੀਰ ਆਕਾਸ਼ਦੀਪ ਸਿੰਘ। ਬਹੁਤ ਸੋਹਣਾ ਲਿਖਦੇ ਨੇ, ਬਹੁਤ ਕਮਾਲ ਦੀ ਇਹਨਾਂ ਦੀ ਕਲਮ ਆ। ਆਓ ਇਹਨਾਂ ਦੇ ਜਾਣਦੇ ਆ ਇਹਨਾਂ ਦੀ ਜ਼ਿੰਦਗੀ ਦੇ ਤਜਰਬੇ ਬਾਰੇ, ਭਾਵੇਂ ਕਿ ਥੋੜੇ ਨੇ ਤਜਰਬੇ, ਕਿਵੇਂ ਇਸ ਲਾਈਨ ਦੇ ਵਿੱਚ ਆਏ, ਕੀ ਕੀ ਲਿਖਿਆ ਇਹਨਾਂ ਨੇ, ਆਪਾਂ ਇਹਨਾਂ ਦੀ ਕਲਮ ਦੇ ਵਿੱਚੋਂ ਕੁਝ ਨਾ ਕੁਝ ਸੁਣਾਂਗੇ। ਆਕਾਸ਼ਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਕਾਸ਼ਦੀਪ ਸਿੰਘ, ਤੁਹਾਡੀ ਉਮਰ ਕਿੰਨੀ ਆ?
ਹਾਂਜੀ। ਮੇਰੀ 19 ਪਲੱਸ ਆ ਵੀਰੇ।
19 ਪਲੱਸ ਆ।
ਹਾਂਜੀ।
ਓਕੇ। ਜਿਸ ਹਿਸਾਬ ਦੇ ਨਾਲ ਤੁਸੀਂ ਛੋਟੀ ਉਮਰ ਦੇ ਵਿੱਚ ਲਿਖਣਾ ਸ਼ੁਰੂ ਕੀਤਾ, ਕੀ ਤੁਸੀਂ ਬਚਪਨ ਤੋਂ ਇਦਾਂ ਦੀਆਂ ਚੀਜ਼ਾਂ ਨੂੰ ਟੱਚ ਕਰਦੇ ਸੀ, ਕੁਝ ਲਿਖਦੇ ਸੀ ਜਾਂ ਕੁਝ ਪੜ੍ਹਦੇ ਸੀ?
ਨਹੀਂ ਵੀਰੇ, ਤਾਂ ਹੁਣ ਹੀ ਲਿਖਣਾ ਸ਼ੁਰੂ ਕੀਤਾ ਜੀ, ਹਜੇ 1.5 ਸਾਲ ਹੋਇਆ ਵੀਰੇ।
ਓਕੇ, 1.5-2 ਸਾਲ ਤੋਂ ਹੀ ਸ਼ੁਰੂ ਕੀਤਾ।
ਹਾਂਜੀ, 1.5-2 ਸਾਲ ਤੋਂ। ਹਾਂਜੀ।
ਠੀਕ ਆ। ਜਦੋਂ ਤੁਸੀਂ ਪੜ੍ਹਾਈ ਕਰਦੇ ਸੀ ਉਸ ਵਕਤ ਕੋਈ ਇਦਾਂ ਦੀ ਘਟਨਾ ਵਾਪਰੀ ਹੋਵੇ ਜਿਹਦੇ ਕਰਕੇ ਤੁਹਾਡੇ ਮਨ ਦੇ ਵਿੱਚ ਕੋਈ ਇਹ ਇਦਾਂ ਦੇ ਸ਼ਬਦ ਆਏ ਹੋਣ, ਕੁਝ ਸੋਚ ਆਈ ਹੋਵੇ ਕਿ ਮੈਂ ਵੀ ਕੁਝ ਬਣਨਾ ਚਾਹੁੰਦਾ, ਮੈਂ ਵੀ ਕੁਝ ਲਿਖਣਾ?
ਨਹੀਂ, ਇੱਦਾਂ ਦਾ ਵੀਰੇ ਉਦੋਂ ਕੁਛ ਨਹੀਂ ਸੀਗਾ, ਉਦੋਂ ਤਾਂ ਬਸ ਸਟੱਡੀ ਵੱਲ ਹੀ ਸੀਗਾ ਧਿਆਨ ਅਤੇ ਹੁਣ ਹੀ ਸੀਗਾ ਸ਼ੁਰੂ ਕੀਤਾ ਲਿਖਣਾ ਅਜੇ।
ਓਕੇ। ਠੀਕ ਆ।
ਹਾਂਜੀ।
ਘਰ ਦੇ ਵਿੱਚ ਤੁਹਾਡੇ ਕੌਣ ਕੌਣ ਆ?
ਮੰਮਾ ਨੇ ਅਤੇ ਦੋ ਸਿਸਟਰ ਨੇ, ਦੋ ਬ੍ਰਦਰ ਅਸੀਂ ਹਾਂ ਜੀ, ਵੱਡਾ ਇੱਕ ਮੇਰੇ ਤੋਂ ਬ੍ਰਦਰ।
ਓਕੇ।
ਹਾਂਜੀ।
ਤੇ ਤੁਹਾਡੇ ਫਾਦਰ ਸਾਹਿਬ?
ਫਾਦਰ ਸਾਹਿਬ ਹੈਗੇ ਨੇ, ਉਹਨਾਂ ਨੂੰ ਰਿਲੇਸ਼ਨ ਟੁੱਟੇ ਹੋਏ ਨੇ।
ਓਕੇ ਓਕੇ, ਉਹ ਅੱਡ ਨੇ ਤੁਹਾਡੇ ਤੋਂ?
ਹਾਂਜੀ, ਅੱਡ ਨੇ ਉਹ ਵੀ।
ਓਕੇ, ਯਾਨੀ ਕਿ ਤੁਸੀਂ ਦਾਦਕੇ ਪਿੰਡ ਤੋਂ ਆਪਣੇ ਨਾਨਕੇ ਪਿੰਡ ਰਹਿ ਰਹੇ ਹੋ?
ਹਾਂਜੀ, ਨਾਨਕੇ ਪਿੰਡ ਰਹਿ ਰਹੇ ਆ।
ਓਕੇ। ਜਿਵੇਂ ਤੁਸੀਂ ਦੱਸਦੇ ਸੀਗੇ ਕਿ ਤੁਹਾਨੂੰ ਛੋਟੀ ਉਮਰ ਦੇ ਵਿੱਚ ਹੀ ਕੰਮ ਕਰਨਾ ਪੈ ਗਿਆ, ਘਰ ਦੇ ਹਾਲਾਤ ਇਹੋ ਜਿਹੇ ਸੀਗੇ, ਉਹਨਾਂ ਹਾਲਾਤਾਂ ਦੇ ਕਰਕੇ ਤੁਸੀਂ ਅੱਗੇ ਪੜ੍ਹ ਵੀ ਨਹੀਂ ਪਾਏ।
ਹਾਂਜੀ। ਹਾਂਜੀ।
ਤੁਸੀਂ ਪੜ੍ਹੇ 8ਵੀਂ ਤੱਕ ਹੋ?
ਹਾਂਜੀ।
ਓਕੇ। ਅੱਗੇ ਮਨ ਨਹੀਂ ਕੀਤਾ ਕਦੇ ਪੜ੍ਹਨ ਦਾ?
ਨਹੀਂ, ਕੁਝ ਹਾਲਾਤ ਹੀ ਇੱਦਾਂ ਦੇ ਹੋ ਗਏ ਸੀਗੇ ਵੀਰੇ, ਥੋੜ੍ਹਾ ਜਿਹਾ ਘਰੇ ਸੀਗਾ, ਪੈਸੇ ਕਰਕੇ ਆ ਰਹੀ ਸੀਗੀ, ਫਿਰ ਪੜ੍ਹਾਈ 'ਚ ਔਖਾ ਹੋ ਰਿਹਾ ਸੀਗਾ, ਮਨ ਵੀ ਲੱਗਣਾ, ਫਿਰ ਘਰ ਦਾ ਕਰਕੇ ਤਾਂ ਕਰਕੇ ਸਟੱਡੀ ਛੱਡਤੀ ਸੀਗੀ, ਫਿਰ ਕੰਮ ਕਰਨਾ ਪੈ ਗਿਆ।
ਹੂੰ ਹੂੰ ਓਕੇ।
ਹਾਂਜੀ।
ਅੱਗੇ ਜੇ ਹੁਣ ਤੁਸੀਂ ਪੜ੍ਹਨਾ ਚਾਹੋ ਫਿਰ?
ਅੱਗੇ ਹਜੇ ਕੋਈ ਹੈ ਨਹੀਂ ਵੀਰੇ ਫਿਲਹਾਲ, ਬਾਕੀ ਸੋਚਾਂਗੇ। 10ਵੀਂ ਹੁਣ ਓਪਨ ਭਰਨੀ ਹੈਗੀ ਇਸ ਵਾਰ।
ਓਕੇ। ਕਿਉਂਕਿ ਜਿਹੜੀ ਚੀਜ਼ ਨੂੰ ਤੁਸੀਂ ਟੱਚ ਕੀਤਾ, ਲਿਖਣਾ ਚਾਹੁੰਦੇ ਹੋ, ਲਿਖਤ ਵਾਸਤੇ ਤੁਹਾਨੂੰ ਪੜ੍ਹਨਾ ਜ਼ਰੂਰੀ ਆ, ਹਨਾ?
ਹਾਂਜੀ। ਹਾਂਜੀ।
ਉਹਦੇ ਵਾਸਤੇ ਤੁਹਾਨੂੰ ਚੰਗੀ ਕੁਆਲੀਫਿਕੇਸ਼ਨ ਦੀ ਲੋੜ ਆ।
ਹਾਂਜੀ।
ਪੜ੍ਹਿਆ ਲਿਖੇ ਸਮਾਜ ਦੇ ਅੰਦਰ ਤੁਸੀਂ ਉੱਥੋਂ ਦੀ ਸੋਚ ਦਾ ਮੁਤਾਬਕ ਲਿਖ ਸਕਦੇ ਹੋ, ਹਨਾ?
ਹਾਂਜੀ। ਹਾਂਜੀ।
ਅੱਛਾ, ਜਿਹੜੀ ਤੁਸੀਂ ਲਿਖਤ ਕੀਤੀ ਆ, ਜੋ ਤੁਸੀਂ ਚੀਜ਼ਾਂ ਲਿਖੀਆਂ ਨੇ, ਉਹ ਕਿੱਦਾਂ ਕਿੱਦਾਂ ਦੀਆਂ ਲਿਖੀਆਂ ਚੀਜ਼ਾਂ ਤੁਸੀਂ?
ਹਾਂਜੀ। ਮੈਂ ਆਪਣੇ ਰਿਲੇਟਡ ਹੀ ਲਿਖਿਆ ਵੀਰੇ, ਜਿਵੇਂ ਕਿ ਜੋ ਪਾਸਟ 'ਚ ਹੋਇਆ ਵਿਆ ਵਾ ਕੁਝ।
ਹੂੰ
ਜਿਵੇਂ ਕਿ ਮੈਂ ਹੁਣ ਹਰਿਆਣੇ ਸੀਗਾ ਗਿਆ ਪਿੱਛੇ ਜੇ, ਮੈਂ 2020 'ਚ ਗਿਆ ਸੀਗਾ ਹਰਿਆਣੇ, ਉੱਥੇ ਸੀਗਾ ਕੰਮ ਕਰਦਾ ਸਰਮਾਇਕਾ ਪੇਪਰ ਬੋਰਡ ਦੀ ਕੰਪਨੀ 'ਚ।
ਹੂੰ ਹੂੰ
ਉੱਥੇ ਸੀਗਾ ਕੁਝ ਬੰਦੇ ਦੇ ਇੱਦਾਂ ਦੇ ਮਿਲੇ ਜਿਹੜੇ ਸੀਗੇ ਨਾਲ ਰਹਿੰਦੇ, ਜਾਣੀ ਕਿ ਸਭ ਤੋਂ ਵੱਧ ਜਿਨ੍ਹਾਂ ਦਾ ਸੀਗਾ ਮੇਰਾ ਰਿਲੇਸ਼ਨ ਬਣਿਆ ਪਿਆ ਵਧੀਆ, ਉਹ ਥੋੜ੍ਹੇ ਜਿਹੇ ਕੁਛ ਕਰ ਗਏ ਸੀਗੇ ਉਦੋਂ ਮਾੜੀਆਂ, ਉਹਨਾਂ ਦੇ ਲਿਖੀ ਸੀਗੀ ਕੋਈ ਚੀਜ਼। ਮੇਰੇ ਨਾਲ ਰੋਟੀ ਬੈਠ ਖਾਧੀ ਜਿਨ੍ਹਾਂ ਨੇ, ਪਿੱਠ ਪਿੱਛੇ ਉਹੀ ਸਾਲੇ ਛੁਰੇ ਖੋਭ ਗਏ। ਦੱਲਿਆਂ ਦੀ ਗਿਣਤੀ 'ਚ ਆ ਗਏ ਹੁਣ ਉਹ ਵੀ, ਯਾਰੀਆਂ ਦੇ ਨਾਮ ਦੇ ਜੋ ਥੱਪੇ ਬਣਦੇ। ਸੱਪਾਂ ਨੂੰ ਮੈਂ ਘਰ ਬੈਠ ਦੁੱਧ ਜੋ ਪਿਲਾਇਆ, ਫਿਰਦੇ ਉਹੀ ਸਾਲੇ ਡੰਗ ਮਾਰਦੇ। ਮੇਰੇ ਵਾਂਗੂ ਫਿਰੇ ਅਪਰੋਚ ਕਰਦੇ, ਜਨਾਨੀਆਂ ਨਾਲ ਰਹਿੰਦੇ ਸਾਲੇ ਟੋਕ ਕਰਦੇ। ਉਹਨਾਂ ਨੇ ਕੀ ਦੱਸ ਮੇਰੀ ਪੈੜ ਦੱਬਣੀ, ਜੋ ਬੈਠ ਕੇ ਜਨਾਨੀਆਂ ਨਾਲ ਸਲਾਹਾਂ ਕਰਦੇ।
ਵਾਹ, ਬਹੁਤ ਸੋਹਣਾ। ਇਹ ਫਿਰ ਕਿਹੜੀ ਉਮਰ ਦੇ ਵਿੱਚ ਲਿਖਿਆ ਸੀ, ਕਿੰਨਾ ਕੁ ਚਿਰ ਹੋ ਗਿਆ?
ਇਹਨੂੰ ਹੋ ਗਏ ਵੀਰੇ ਸਾਲ ਕੁ ਹੋ ਗਿਆ ਲਿਖੇ ਨੂੰ।
ਸਾਲ ਕੁ ਹੋ ਗਿਆ।
ਹਾਂਜੀ।
ਬਹੁਤ ਸੋਹਣਾ ਲਿਖਿਆ।
ਹਾਂਜੀ।
ਹੋਰ ਫਿਰ ਇਦਾਂ ਦਾ ਕੁਝ ਲਿਖਦੇ ਹੋ? ਵੈਸੇ ਵੀ ਅੱਜ ਕੱਲ੍ਹ ਨੌਜਵਾਨ ਜਿੰਨੇ ਗਾ ਰਹੇ ਆ, ਜਿੰਨੇ ਲਿਖ ਰਹੇ ਆ, ਹਥਿਆਰਾਂ ਦੀ ਗੱਲ ਜਾਂ ਗੈਂਗਸਟਰ ਦੀ ਪੁਣੇ ਦੀ ਗੱਲ, ਹਨਾ, ਇਦਾਂ ਦੀ ਗੱਲ ਆਮ ਗਾਣਿਆਂ ਦੇ ਵਿੱਚ ਕੀਤੀ ਜਾਂਦੀ ਆ।
ਹਾਂਜੀ।
ਤੁਸੀਂ ਵੀ ਉਹੀ ਟੱਚ ਫੜਿਆ, ਕੀ ਗੱਲ ਹੋਈ?
ਬਹੁਤ ਇੱਦਾਂ ਦੇ ਸਾਰੇ ਲਿਖਦੇ ਆ ਵੀਰੇ ਫਿਲਹਾਲ, ਪਰ ਆਪਾਂ ਕੁਝ ਮੈਂ ਨਵੀਂ ਚੀਜ਼ ਕਰਨ ਦੀ ਟਰਾਈ ਕਰ ਰਿਹਾ ਵਾਂ, ਜਿਵੇਂ ਕਿ
ਕੁਛ ਸਾਹਿਤਕ ਤੌਰ ਤੇ ਲਿਖਿਆ ਕੁਛ ਅਨਵੇਕਲੀ ਚੀਜ਼ ਕਿ ਜਿਹਦੇ ਵਿੱਚੋਂ ਕੋਈ ਸਿੱਖਿਆ ਮਿਲਦੀ ਹੋਵੇ, ਕੋਈ ਮੈਸੇਜ ਮਿਲਦਾ ਹੋਵੇ?
ਹਾਂਜੀ, ਇੱਦਾਂ ਦੇ ਲਿਖਿਆ ਹੋਊਗਾ। ਮੈਂ ਇੱਕ ਮਿੰਟ ਫੋਨ ਦੇਖ ਸਕਦਾ?
ਹੂੰ ਹੂੰ
ਨਹੀਂ ਮੈਂ ਇਕੱਲਾ ਬੈਠ ਕੇ ਵੀ ਬਸ ਇਹੀ ਸੋਚੀ ਜਾਵਾਂ, ਚਿੱਤ ਕਰੇ ਨਹੀਂ ਕਿ ਮੈਂ ਮਰ ਮੁੱਕ ਹੀ ਜਾਵਾਂ। ਨਾ ਹੀ ਯਾਰ ਕੋਈ, ਨਾ ਹੀ ਇੱਥੇ ਹੈਗਾ ਇਹ ਪਿਆਰ, ਸਭ ਪੈਸੇ ਦੇ ਮੁਰੀਦ ਹੈਗਾ ਜਿਸਮ ਵਪਾਰ। ਸੱਚ ਕਹਿੰਦੇ ਆ ਸਿਆਣੇ ਕੁਝ ਸੱਚੀਆਂ ਹੀ ਗੱਲਾਂ, ਜਿਹਦੀ ਨੀਤ ਹੋਵੇ ਸਿੱਧੇ ਇੱਥੇ ਉਹੀ ਮਾਰੀ ਮੱਲਾਂ। ਬਾਕੀ ਦੀ ਤਾਂ ਕਾਕਾ ਇੱਥੇ ਹੈਗੀ ਭੇਡ ਚਾਲ, ਜਿਹਦੀ ਨੀਤ ਹੋਵੇ ਸਿੱਧੇ ਇੱਥੇ ਉਹੀ ਮਾਰੇ ਮੱਲਾਂ।
ਆਕਾਸ਼, ਗਾਣਿਆਂ ਦੇ ਵਿੱਚ ਦਰਦ ਬੜਾ ਵਾ, ਸੈਡ ਦਿਖ ਰਹੇ ਹੋ ਗਾਣਿਆਂ ਦੇ ਵਿੱਚ, ਮਰਨ ਦੀ ਗੱਲ ਆ ਰਹੀ ਆ, ਕਾਰਨ ਕੀ ਆ,
ਹਾਂਜੀ ਹਾਂਜੀ ਹਾਂਜੀ। ਇਹ ਜਰਨੀ ਇੱਦਾਂ ਦੀ ਹੈ ਵੀਰੇ, ਪਿਛਲੀ ਕੁਝ ਹਾਲਾਤ ਇੱਦਾਂ ਦੇ ਨੇ।
ਕਿਵੇਂ?
ਇਹ ਜਾਣੀ ਕਿ ਬਸ ਕੁਝ ਪਲ ਸੀਗੇ ਇੱਦਾਂ ਦੇ, ਮੂਵਮੈਂਟ ਵਗੈਰਾ ਸੀਗੀਆਂ, ਕੁਝ ਨਾਲ ਦੇ ਰਹਿ ਗਏ ਮਾੜੀਆਂ ਕਰ ਗਏ।
ਹੂੰ
ਜਾਣੀ ਕਿ ਛੋਟੀ ਉਮਰ ਸੀਗੀ ਜਦੋਂ ਮੈਂ ਹਰਿਆਣੇ ਗਿਆ ਸੀਗਾ ਪਿੱਛੇ, ਤੁਹਾਨੂੰ ਮੈਂ ਦੱਸਿਆ ਵੀ ਆ।
ਹੂੰ
ਅਤੇ ਉਦੋਂ ਸੀਗੇ ਜਿਹੜੇ ਦਿਲ ਤੋਂ ਜਿਨ੍ਹਾਂ ਨਾਲ ਬਾਹਲੇ ਅਟੈਚਮੈਂਟ ਸੀਗੀ ਦਿਲ ਤੋਂ, ਉਹੀ ਨਾਲ ਰਹਿ ਗਏ, ਕੁਝ ਮਾੜਾ ਕਹਿ ਗਏ, ਭੰਡ ਗਏ ਲੋਕਾਂ 'ਚ ਅਤੇ ਮਾੜੀਆਂ ਕਰਕੇ ਬਾਹਲੀਆਂ ਜ਼ਿਆਦੇ।
ਹੂੰ ਹੂੰ
ਜਾਣੀ ਕਿ ਜਿਨ੍ਹਾਂ ਨੂੰ ਮੈਂ ਸਭ ਤੋਂ ਵੱਧ ਕਰੀਬੀ ਸਮਝਦਾ ਸੀਗਾ, ਉਹੀ ਦਗੇਬਾਜ਼ ਨਿਕਲ ਗਏ।
ਹੂੰ ਓਕੇ।
ਹਾਂਜੀ
ਕੁਦਰਤੀ ਗੱਲ ਆ, ਸਮਾਜ ਦੇ ਅੰਦਰ ਜਦੋਂ ਅਸੀਂ ਰਹਿੰਦੇ ਆ, ਵਾਧੇ ਘਾਟੇ ਹੁੰਦੇ ਰਹਿੰਦੇ ਨੇ।
ਹਾਂਜੀ ਹਾਂਜੀ
ਸਾਡੇ ਜਿਨ੍ਹਾਂ ਨਾਲ ਅਸੀਂ ਰਹਿੰਦੇ ਆ, ਕੁਛ ਨਾ ਕੁਛ ਵਾਪਰਦਾ ਰਹਿੰਦਾ ਵਾ।
ਹਾਂਜੀ।
ਤੇ ਜੋ ਚੀਜ਼ ਜ਼ਿੰਦਗੀ ਦੇ ਅੰਦਰ ਹੁੰਦੀ ਆ ਤੁਹਾਡੇ, ਜਿਹੜਾ ਵੀ ਸਮਾਂ ਲੰਘਦਾ, ਉਹ ਉਹੀ ਚੀਜ਼ ਤੁਸੀਂ ਆਪਣੇ ਗਾਣੇ ਦੇ ਵਿੱਚ ਪਰੋ ਦਿੰਦੇ ਹੋ।
ਉਹੀ ਚੀਜ਼ ਕਰ ਰਿਹਾ ਵੀਰੇ, ਜੋ ਪਾਸਟ ਹੈਗਾ ਉਹੀ ਲਿਖ ਰਿਹਾ ਮੈਂ, ਹੋਰ ਕੁਛ ਨਹੀਂ ਗਾ, ਨਾ ਮੈਂ ਐਡ ਕਰ ਰਿਹਾ।
ਓਕੇ। ਆਕਾਸ਼, ਵੈਸੇ ਜਿਵੇਂ ਦੇ ਹਾਲਾਤ ਹੁੰਦੇ ਆ ਆਪਣੇ ਘਰਾਂ ਦੇ, ਜਿਵੇਂ ਤੂੰ ਪਹਿਲਾਂ ਦੱਸ ਕੇ ਗਿਆ ਵਾਂ ਕਿ ਮੇਰੇ ਘਰ ਦੇ ਇਹੋ ਜਿਹੇ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਮੁਤਾਬਕ ਤੈਨੂੰ ਕਦੇ ਪ੍ਰੋਬਲਮ ਨਹੀਂ ਆਈ?
ਹਾਂਜੀ ਹਾਂਜੀ ਹਾਂਜੀ
ਜਿਵੇਂ ਤੂੰ ਲਿਖਦਾ ਵਾਂ, ਜਿਵੇਂ ਤੇਰਾ ਮਨ ਦਾ ਸ਼ੌਂਕ ਆ, ਤੇਰਾ ਚਾਅ ਵਾ ਕਿ ਮੈਂ ਆਉਣ ਵਾਲੇ ਸਮੇਂ 'ਚ ਚੰਗਾ ਲਿਖਾਰੀ ਬਣ ਕੇ ਅੱਗੇ ਆਵਾਂ, ਮੈਂ ਇਸ ਇੰਡਸਟਰੀ ਦੇ ਵਿੱਚ ਚੰਗਾ ਨਾਮ ਕਮਾਵਾਂ, ਮੇਰੇ ਜਿਹੜੇ ਗਾਣੇ ਆ ਉਹ ਚੰਗੇ ਚੰਗੇ ਸਿੰਗਰਾਂ ਤੱਕ ਪਹੁੰਚਣ, ਹਨਾ?
ਹਾਂਜੀ ਹਾਂਜੀ।
ਤੇ ਚਲੋ ਆਪਾਂ ਇਹ ਗੱਲ ਤੇ ਗਾਂਹ ਗੱਲ ਕਰਦੇ ਹਾਂ ਕਿ ਤੇਰੀ ਅਪਰੋਚ ਕਿੰਨਿਆਂ ਕੁ ਤੱਕ ਹੋਈ ਆ, ਪਰ ਤੈਨੂੰ ਜਿਹੋ ਜਿਹੇ ਘਰ ਦੇ ਹਾਲਾਤ ਨੇ, ਉਹਨਾਂ ਘਰ ਦੇ ਹਾਲਾਤਾਂ ਦੇ ਮੁਤਾਬਕ ਤੈਨੂੰ ਕਦੇ ਪ੍ਰੋਬਲਮ ਨਹੀਂ ਆਈ ਅੱਗੇ ਚੱਲਦਿਆਂ?
ਆਉਂਦੀ ਆ ਵੀਰੇ, ਪ੍ਰੋਬਲਮ ਬਹੁਤ ਆਉਂਦੀ ਆ, ਬਹੁਤ ਔਖਾ ਫੇਸ ਕਰਨਾ ਪੈਂਦਾ ਵਾ ਟਾਈਮ ਨੂੰ। ਨਾ ਫਰੈਂਡ ਸਰਕਲ 'ਚ ਰਿਹਾ ਜਾਂਦਾ ਵਾ, ਨਾ ਕੋਈ ਕਿਤੇ ਆਇਆ ਕਰਿਆ ਜਾਂਦਾ ਵਾ, ਕਿਉਂਕਿ ਕੰਮ ਤੋਂ ਘਰੇ, ਘਰ ਤੋਂ ਕੰਮ 'ਤੇ, ਕਿਉਂਕਿ ਹਾਲਾਤ ਹੀ ਕੁਝ ਮੂਮੈਂਟਸ ਵਗੈਰਾ ਇੱਦਾਂ ਦੀਆਂ ਘਰ ਦੀਆਂ। ਮੈਂ 2013 ਦੇ ਵਿੱਚ ਆਇਆ ਸੀਗਾ ਇੱਥੇ ਨਾਨਕੇ, ਉਦੋਂ ਮੰਮੀ ਡੈਡੀ ਦਾ ਝਗੜਾ ਹੋ ਗਿਆ ਸੀਗਾ।
ਹੂੰ ਹੂੰ
ਉੱਥੋਂ ਫਿਰ ਸਟੱਡੀ ਛੱਡ ਕੇ ਇੱਥੇ ਆਇਆ ਸੀਗਾ। 2017 ਦੇ ਵਿੱਚ ਇੱਥੇ ਸਟੱਡੀ ਕੀਤੀ ਸੀਗੀ, 7ਵੀਂ ਅਤੇ 8ਵੀਂ।
ਹੂੰ
ਉਦੋਂ ਫਿਰ ਸਟੱਡੀ ਛੱਡਣੀ ਪਈ, ਕੁਝ ਹਾਲਾਤ ਮਾੜੇ ਹੋ ਗਏ ਸੀਗੇ, ਪੈਸੇ ਦੀ ਸੀਗੀ, ਸਟੱਡੀ ਦੇ ਔਖਾ ਸੀਗੀ ਕਰਨੀ। ਫਿਰ ਮਾਤਾ ਦੇ ਨਾਲ ਫਰੀਦਕੋਟ ਗਿਆ ਮੈਂ ਸੀਗਾ, ਉੱਥੇ ਸੀਗਾ। ਫਿਰ ਉੱਥੋਂ ਮੈਂ ਗਾਂਹ ਜਰਨੀ ਸਟਾਰਟ ਕੀਤੀ ਸੀਗੀ, ਉੱਥੇ ਮੈਂ ਜਾ ਕੇ ਕੰਮ ਕੀਤਾ, 2 ਕੁ ਸਾਲ ਉੱਥੇ ਕੰਮ ਕੀਤਾ।
ਹੂੰ
ਗਾਂਹ ਫਿਰ ਵੀਰੇ ਮੈਂ ਹਰਿਆਣੇ ਗਿਆ ਸੀਗਾ ਕੰਮ 'ਤੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵਾਂ।
ਹੂੰ
ਉੱਥੇ ਫਿਰ ਗਾਂਹ ਜਰਨੀ ਸਟਾਰਟ ਕੀਤੀ ਸੀਗੀ, ਫਿਰ ਹੌਲੀ ਹੌਲੀ ਇੱਧਰ ਪਾਇਆ ਸੀਗਾ ਪੈਰ ਲਿਖਤ ਦੇ ਵਿੱਚ।
ਤੇ ਹੁਣ ਫਿਰ ਤੁਸੀਂ ਕੀ ਕੰਮ ਕਰ ਰਹੇ ਹੋ ਹੁਣ?
ਹੁਣ ਵੀਰੇ ਮੈਂ ਦਾਣਾ ਮੰਡੀ 'ਚ ਲੱਗਿਆ ਮੈਂ ਮੋਗੇ, ਉੱਥੇ ਸੈਂਟਰੀ ਦਾ ਕੰਮ ਹੈ ਵੀਰੇ।
ਉੱਥੇ ਫਿਰ ਕਾਹਦਾ ਕੰਮ? ਸੈਂਟਰੀ ਦਾ ਕੰਮ।
ਹਾਂਜੀ।
ਕਿੰਨੀ ਤਨਖਾਹ ਤੇ ਲੱਗੇ ਹੋ ਜਾਂ ਦਿਹਾੜੀ ਤੇ ਹੋ?
ਤਨਖਾਹ 'ਤੇ ਵੀਰੇ।
ਦੇ ਦਿੰਦੇ ਚੰਗੀ ਤਨਖਾਹ?
ਹਾਂਜੀ ਵੀਰੇ, ਚੰਗੀ ਤਨਖਾਹ ਮਿਲਦੀ ਆ।
ਚਲੋ
ਹਾਂਜੀ, ਜਾਣੀ ਕਿ ਵਧੀਆ ਟਾਈਮ ਪਾਸ ਵਧੀਆ ਹੁੰਦਾ ਵਾ। ਓਕੇ, ਜਾਣੀ ਕਿ ਖਰਚਾ ਵਗੈਰਾ ਵਧੀਆ ਨਿਕਲ ਰਿਹਾ ਵਾ।
ਓਕੇ, ਟਾਈਮ ਪਾਸ।
ਆਕਾਸ਼ਦੀਪ ਜੀ, ਜਿਹੜੇ ਲਿਖਦੇ ਹੋ ਤੁਸੀਂ, ਇਹਦੇ ਲਈ ਫਿਰ ਕਿਹੜੇ ਕਿਹੜੇ ਐਫਰਟਸ ਕਰ ਰਹੇ ਹੋ?
ਹਾਂਜੀ। ਐਫਰਟਸ ਵੀਰੇ ਕਿਤਾਬਾਂ ਵਗੈਰਾ ਪੜ੍ਹ ਲਈਦੀਆਂ ਜਿੰਨਾ ਕੁ ਸਮਾਂ ਮਿਲਦਾ, ਬਾਕੀ ਸੁਣ ਵਗੈਰਾ ਲਈਦਾ ਵਾ ਗਾਣੇ ਵਗੈਰਾ ਜਦੋਂ ਟਾਈਮ ਮਿਲਦਾ ਵਾ।
ਹੂੰ
ਇਕੱਲੇ ਜਦੋਂ ਹੋਈਏ ਉਦੋਂ ਗਾਣੇ ਵਗੈਰਾ ਸੁਣ ਲਈਦੇ ਆ।
ਹੂੰ
ਪੁਰਾਣੇ ਜਿਵੇਂ ਕਿ ਗੀਤ ਕਲਾਕਾਰ ਆ, ਉਹਨਾਂ ਦੇ ਸੁਣ ਲਈਦੇ ਆ।
ਓਕੇ,
ਹਾਂਜੀ।
ਸਹੀ ਆ। ਵੈਸੇ ਆਮ ਜਦੋਂ ਲਿਖਾਰੀਆਂ ਨੂੰ ਆਪਾਂ ਪੁੱਛਦੇ ਆ, ਸੁਣਦੇ ਆ, ਉਹ ਆਮ ਕਹਿੰਦੇ ਆ ਕਿ ਮੈਂ ਜ਼ਿਆਦਾਤਰ ਆਪਣੀ ਜ਼ਿੰਦਗੀ ਦੇ ਉੱਪਰੋਂ ਲਿਖਦਾ, ਜੋ ਮੈਂ ਮੇਰੀ ਜ਼ਿੰਦਗੀ ਦੇ ਨਾਲ ਵਾਪਰਦਾ ਮੈਂ ਉਹਦੇ ਵਿੱਚੋਂ ਹੀ ਲਿਖਦਾ ਵਾਂ।
ਹਾਂਜੀ। ਹਾਂਜੀ, ਉਹ ਚੀਜ਼ ਮੈਂ ਵੀ ਕਰ ਰਿਹਾ ਵੀਰੇ, ਉਹੀ ਚੀਜ਼ 'ਤੇ ਮੈਂ ਆਪਣੀ ਜ਼ਿੰਦਗੀ ਕਰ ਰਿਹਾ ਵਾਂ, ਜ਼ਿੰਦਗੀ 'ਤੇ ਲਿਖ ਰਿਹਾ ਵਾਂ। ਕੋਈ ਜਾਣੀ ਕਿ ਬਾਹਲਾ ਦਿਖਾਵਾ ਜਿਹਾ ਨਹੀਂ ਕਰਦਾ ਕਿ ਆਹ ਕਰਤਾ ਉਹ ਕਰਤਾ, ਨਾ, ਜੋ ਜ਼ਿੰਦਗੀ 'ਚ ਚੱਲ ਰਿਹਾ ਉਹੀ ਚੀਜ਼ ਆ।
ਸਹੀ ਆ।
ਜਿਵੇਂ ਪਾਸਟ ਚੱਲ ਰਿਹਾ ਉਹ ਚੀਜ਼ 'ਤੇ ਆ ਰਿਲੇਟਡ।
ਹੂੰ।
ਹਾਂਜੀ।
ਇੱਕ ਕਿਸੇ ਨੂੰ ਆਪਾਂ ਆਈਡਲ ਮੰਨਦੇ ਹੁੰਦੇ ਆ, ਕਿਸੇ ਤੋਂ ਆਪਾਂ ਪ੍ਰਭਾਵਿਤ ਹੁੰਦੇ ਆ ਕਿ ਮੈਂ ਇਸ ਗੱਲ ਤੋਂ ਪ੍ਰਭਾਵਿਤ ਹੋਇਆ, ਮੈਂ ਤਾਂ ਕਰਕੇ ਇਸ ਲਾਈਨ ਦੇ ਵਿੱਚ ਆਇਆ, ਜਾਂ ਮੈਂ ਇਸ ਲਾਈਨ ਨੂੰ ਤਾਂ ਟੱਚ ਕੀਤਾ, ਜਾਂ ਮੈਂ ਤਾਂ ਲਿਖਣ ਲੱਗਿਆ, ਜਾਂ ਮੈਂ ਤਾਂ ਗਾਉਣ ਲੱਗਿਆ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਤੁਸੀਂ ਲਿਖਣਾ ਸ਼ੁਰੂ ਕੀਤਾ ਕਿਸੇ ਤੋਂ ਪ੍ਰਭਾਵਿਤ ਹੋ ਕੇ ਕੀਤਾ ਹੋਊਗਾ, ਉਹ ਕੌਣ ਨੇ?
ਬਾਈ charan likhari ਜੀ, ਉਹਨਾਂ ਤੋਂ ਸੀਗਾ, ਉਹਨਾਂ ਦੇ ਗਾਣੇ ਵਗੈਰਾ ਪੜ੍ਹੀ ਦੇ ਆ, ਉਹਨਾਂ ਦੀ ਲਿਖਤ ਪੜ੍ਹੀ ਦੀ ਆ ਜੀ, ਉਹਨਾਂ ਦੇ ਗਾਣੇ ਵਗੈਰਾ ਸੁਣੀ ਦੇ ਆ, ਉਹਨਾਂ ਤੋਂ ਸੀਗਾ ਹੋਏ ਇੰਸਪਾਇਰ ਵਗੈਰਾ।
ਹੂੰ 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 ਓਕੇ।
ਹਾਂਜੀ।
ਤੁਹਾਡਾ ਵੀ ਮਨ ਦਾ ਇਹਦਾ ਮਤਲਬ ਚਾਅ ਵਾ ਕਿ ਤੁਹਾਡਾ ਵੀ ਗੀਤਾਂ ਨੂੰ ਇੱਕ ਦਿਨ ਰਣਜੀਤ ਬਾਵਾ ਲਵੇ।
ਹਾਂਜੀ। ਹਾਂਜੀ, ਹੈਗਾ ਜੀ।
ਬਹੁਤ ਬਹੁਤ ਚੰਗੀ ਗੱਲ ਆ।
ਹਾਂਜੀ।
ਕਦੇ ਤੁਸੀਂ ਕੋਸ਼ਿਸ਼ ਕੀਤੀ ਆ ਕਿ ਕਿਸੇ ਨਾ ਕਿਸੇ ਕਲਾਕਾਰ ਨੂੰ ਗਾਣਾ ਦੇਣ ਦੀ?
ਚੱਲ ਰਹੀ ਹੈ ਵੀਰੇ ਗੱਲਬਾਤ, ਪਰ ਹਜੇ ਕੋਈ ਬਣ ਰਹੀ ਹੈ ਕੰਮ, ਜਾਣੀ ਕਿ ਉਹ ਬੜਿਆਂ ਨਾਲ ਹੈਗੀ ਆ, ਛੋਟੇ ਮੋਟੇ ਆ, ਬਾਹਲਾ ਨਾਂ ਤਾਂ ਨਹੀਂ ਗਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਆ, ਜ਼ਰੂਰ ਕਰਾਂਗੇ ਆਉਣ ਵਾਲੇ ਟਾਈਮ 'ਚ ਗਾਣਾ ਆਪਦਾ।
ਹੂੰ ਓਕੇ। ਕਿੰਨੇ ਕੁ ਗਾਣੇ ਦੇ ਰਹੇ ਹੋ ਜਲਦੀ?
ਕੋਈ ਦੋ ਚਾਰ ਵੀਰੇ।
ਓਕੇ।
ਹਾਂਜੀ, ਬਹੁਤੇ ਨਹੀਂ, ਦੋ ਚਾਰ।
ਮਤਲਬ ਕੋਈ ਨਾਮੀ singer ਜਾਂ ਹੁਣ ਕਿਸੇ singer ਨੂੰ ਗਾਣਾ ਦਿੱਤਾ ਹੋਵੇ?
ਦਿੱਤਾ ਪਿਆ ਵੀਰੇ, ਪਿੱਛੇ ਜਿਹੇ ਦਿੱਤਾ ਸੀਗਾ ਇੱਕ ਨੂੰ ਗਾਣਾ, ਪਰ ਉਹਦਾ ਮੈਂ ਨਾਂ ਨਹੀਂ ਲੈਂਦਾ, ਨਾ ਗਾਣੇ ਦਾ ਨਾਂ ਲਊਂਗਾ, ਉਹ ਥੋੜ੍ਹਾ ਜਿਹਾ ਹਾਈ ਲੈਵਲ 'ਤੇ ਆ ਅਤੇ ਉਦੋਂ।
ਹਾਂ, ਨਾਮੀ singer ਆ ਤੁਹਾਡੇ ਕਹਿਣ ਤੋਂ ਮਤਲਬ।
ਹਾਂਜੀ, ਨਾਮੀ singer ਆ, ਜਾਣੀ ਕਿ ਉਹ ਹਾਈ ਲੈਵਲ 'ਤੇ ਥੋੜ੍ਹਾ ਜਿਹਾ, ਆਪਾਂ ਕਰਦੇ ਨਹੀਂ ਗੇ ਬਾਹਲਾ।
ਓਕੇ। ਗੱਲ ਕੀ ਬਣੀ ਉਦੋਂ ਫਿਰ?
ਉਹ ਕੁਝ ਹੈਗੇ ਸੀਗੇ ਵੀਰੇ ਹਾਲਾਤ ਇੱਦਾਂ ਦੀ, ਕੋਈ ਮੂਵਮੈਂਟਸ ਵਗੈਰਾ ਇੱਦਾਂ ਦੀ ਹੋ ਗਈ ਸੀਗੀ, ਲੜਾਈ ਵਗੈਰਾ ਹੋ ਗਈ ਸੀਗੀ ਪੈਸਿਆਂ ਨੂੰ ਲੈ ਕੇ।
ਹੂੰ ਹੂੰ ਓਕੇ। ਚਲੋ ਵੈਸੇ ਤੁਹਾਡੀ ਉਮਰ ਆਕਾਸ਼ ਜੀ ਬਹੁਤ ਛੋਟੀ ਆ, ਉਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ, ਹਨਾ?
ਹਾਂਜੀ। ਹਾਂਜੀ। ਉਹੀ ਚੀਜ਼ ਹੈ ਵੀਰੇ, ਹੁਣ ਸਿੱਖ ਰਹੇ ਆ, ਜਿਵੇਂ ਜਿਵੇਂ ਮੈਚੁਰ ਹੋ ਰਹੇ ਆ ਅਗਾਂਹ।
ਹਾਂ ਹਾਂ ਜੀ ਜੀ ਜੀ।
ਹਾਂਜੀ।
ਜਿਵੇਂ ਜਿਵੇਂ ਅੱਗੇ ਵਧਦੇ ਹੋ ਤੁਸੀਂ, ਨਵਿਆਂ ਨੂੰ ਮਿਲਦੇ ਹੋ, ਉਦੋਂ ਤੁਹਾਨੂੰ ਪਿਛਲੇ ਕੁਝ ਸਿਖਾ ਕੇ ਜਾਂਦੇ ਆ।
ਹਾਂਜੀ। ਹਾਂਜੀ।
ਤੁਸੀਂ ਬਹੁਤ ਕੁਝ ਸਿੱਖਿਆ ਹੋਊਗਾ, ਆਉਣ ਵਾਲੇ ਸਮੇਂ ਲਈ ਉਹਦੇ ਤੋਂ ਸੁਚੇਤ ਹੋ ਗਏ ਹੋਵੋਗੇ। ਜੇਕਰ ਤੁਸੀਂ ਅੱਗੇ ਕਿਸੇ ਨੂੰ ਗੀਤ ਦਿਓਗੇ, ਤੁਸੀਂ ਸੁਚੇਤਤਾ ਨਾਲ ਦਿਓਗੇ ਗੀਤ, ਹਨਾ?
ਹਾਂਜੀ। ਹਾਂਜੀ, ਹੁਣ ਇੱਕ ਦੋ ਰਾਈਟਰਾਂ ਨਾਲ ਗੱਲ ਚੱਲ ਰਹੀ ਹੈ ਵੀਰੇ, ਉਹਨਾਂ ਨੂੰ ਦੇਵਾਂਗੇ ਸਿੰਗਰਾਂ ਨੂੰ, ਇੱਕ ਦੋ ਰਾਈਟਰ ਆ ਅਤੇ ਇੱਕ ਦੋ singer, ਉਹਨਾਂ ਨੂੰ ਦੇਵਾਂਗੇ ਹੁਣ ਗਾਣਾ।
ਹੂੰ ਹੂੰ ਓਕੇ।
ਹਾਂਜੀ।
ਕੁਝ ਨਵਾਂ ਲਿਖਿਆ ਹੋਵੇ ਹੋਰ ਸੁਣਾਓਗੇ?
ਹੋਰ ਸੁਣਾ ਦਿੰਦੇ ਜੀ।
ਹੂੰ
ਗੋਲੇ ਬੇਗੀਆਂ ਬਾਹਰ ਹੋਣਗੇ, ਹੁਕਮ ਦੇ ਯੱਕੇ ਨਾਲ ਹੋਣਗੇ, ਕਾਲੀ ਜ਼ਿੰਦਗੀ ਕਾਲੇ ਸੂਟ ਆ, ਡੈਥ ਵਾਲੇ ਉਹ ਸਾਰੇ ਰੂਟ ਆ, ਰੱਬ ਨਾਲ ਸਿੱਧੀ ਡੀਲ ਆ ਕਰਦਾ, ਮੌਤ ਦਾ ਕਰਦਾ ਕਾਰੋਬਾਰ ਨੀ, 100 ਨੰਬਰ ਤੋਂ ਫੋਨ ਆਉਣਗੇ, ਅਖਬਾਰਾਂ ਖਬਰਾਂ ਅਖਬਾਰਾਂ ਵਿੱਚ ਨਾਮ ਹੋਣਗੇ, ਰੋਜ਼ ਨਹੀਂ ਹੋਣਾ ਰੌਂਦ ਹੋਣਗੇ, ਬੁਰਿਆਂ ਤੋਂ ਬੁਰੇ ਬੰਦੇ ਹੋਣਗੇ, ਕੰਮ ਅੱਜ ਤੱਕ ਜੋ ਕੀਤੇ ਹੋਣਗੇ, ਰਾਈਟ ਨਹੀਂ ਸਾਰੇ ਰੋਂਗ ਹੋਣਗੇ, ਬੱਲੋ ਰਾਈਟ ਨਹੀਂ ਸਾਰੇ ਰੋਂਗ ਹੋਣਗੇ।
ਵਾਹ, ਬਹੁਤ ਸੋਹਣਾ। ਨਹੀਂ ਆਕਾਸ਼ ਜੀ, ਤੁਹਾਡੀ ਛੋਟੀ ਉਮਰ ਆ, ਬਾਬਾ ਕਿਰਪਾ ਕਰੂਗਾ, ਜਲਦੀ ਤੁਸੀਂ ਮੁਕਾਮ ਨੂੰ ਪਹੁੰਚੋਗੇ।
ਹਾਂਜੀ ਹਾਂਜੀ
ਤੁਹਾਡੀ ਲਿਖਤ ਦੇ ਵਿੱਚ ਬਹੁਤ ਦਮ ਆ।
ਹਾਂਜੀ ਹਾਂਜੀ
ਇਹ ਤਾਂ ਤੁਸੀਂ ਗੀਤ ਲਿਖੇ ਆ, ਆਪ ਕਦੇ ਗੀਤ ਗਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮਨ ਕਰੇ ਕਿ ਮੈਂ ਵੀ ਉਹਨਾਂ ਸਿੰਗਰਾਂ ਦੇ ਵਾਂਗ ਆਪ ਗਾਵਾਂ, ਆਪ ਲਿਖਾਂ?
ਹਾਂਜੀ। ਰੈਪ ਵਗੈਰਾ ਕਰ ਲਈਦੀ ਵੀਰੇ, ਗਾ ਲਈਦੀ ਆ।
ਅੱਛਾ, ਯਾਨੀ ਕਿ ਗੀਤ ਨਹੀਂ ਗਾਉਂਦੇ, ਰੈਪ ਗਾ ਲੈਂਦੇ ਹੋ।
ਗੀਤ ਨਹੀਂ ਗਾਉਂਦੇ, ਹਾਂਜੀ, ਰੈਪ ਵਗੈਰਾ ਗਾ ਲਈਦੀ ਆ।
ਤੇ ਰੈਪ ਤਾਂ ਸੁਣਾਓ ਫਿਰ।
ਮੌਕਾ ਜੇ ਮਿਲਿਆ ਗਾਣਾ ਵੀ ਜ਼ਰੂਰ ਕਰਾਂਗੇ ਰੈਪ।
ਹਾਂ,
ਹਾਂਜੀ। ਹੋ ਗੱਲ ਸੁਣ ਸੂਹੇ ਸੂਹੇ ਬੁੱਲਾਂ ਵਾਲੀਏ, ਨੈਣ ਨਕਸ਼ ਕਾਲੇ ਤੂੰ ਲਿਬਾਸ ਵਾਲੀਏ, ਤੇਰੀ ਚੜ੍ਹਦੀ ਜਵਾਨੀ ਜਿਵੇਂ ਲੂਣ ਦੀ ਡਲੀ, ਤੇਰੇ ਪਿੱਛੇ ਸੋਹਣਿਆ ਮੰਡੀਰ ਫਿਰਦੀ ਬੜੀ, ਕਿਹੜੇ ਰਾਜੇ ਦੀ ਜਾਂ ਕਿਹੜੇ ਹੈਗੀ ਪਾਪਾ ਦੀ ਪਰੀ, ਮੇਰੇ ਬਾਰੇ ਦੱਸ ਕੀ ਤੂੰ ਸੋਚਦੀ ਖੜੀ, ਐਨੀ ਵੀ ਨਹੀਂ ਸੋਹਣੀ ਜੇ ਤੂੰ ਸੋਚਦੀ ਬੜੀ, ਐਨੀ ਵੀ ਨਹੀਂ ਸੋਹਣੀ ਜੇ ਤੂੰ ਸੋਚਦੀ ਬੜੀ। ਚੱਲ ਛੱਡ ਹੁਣ ਇੱਕ ਗੱਲ ਦੱਸਦਾ, ਤੈਨੂੰ ਜ਼ਿੰਦਗੀ ਜਿਉਣ ਦਾ ਮੈਂ ਢੰਗ ਦੱਸਦਾ, ਆਹ ਹੁਸਨਾਂ ਨੂੰ ਕੁੜੇ ਨੀ ਤੂੰ ਰੱਖ ਸਾਂਭ ਕੇ, ਮੇਰੇ ਵਰਗੇ ਸਪੇਰੇ ਹੱਥੀਂ ਚੜ੍ਹ ਗਈ ਪਟਾਰੇ ਵਿੱਚ ਰੱਖੂ ਤਾੜ ਕੇ, ਪਟਾਰੇ ਵਿੱਚ ਰੱਖੂ ਤਾੜ ਕੇ।
ਬਹੁਤ ਸੋਹਣਾ, ਬਹੁਤ ਵਧੀਆ ਰੈਪ ਤੁਸੀਂ ਕਰਦੇ ਹੋ।
ਹਾਂਜੀ ਵੀਰੇ।
ਮਨ ਨਹੀਂ ਕੀਤਾ ਕਿ ਕਦੇ ਕਦੇ ਮੈਂ ਗਾਣੇ ਦੇ ਵਿੱਚ ਵੀ ਆਵਾਂ ਰੈਪ ਲੈ ਕੇ?
ਕਰਾਂਗੇ ਵੀਰੇ ਛੇਤੀ ਕੋਈ ਗਾਣੇ ਵਗੈਰਾ, ਜਿਵੇਂ ਕਿ ਮੇਰਾ ਯਾਰ ਦੋਸਤ ਆ ਕਰਦੀਪ ਲਿਖਦਾ ਵਾ, ਉਹਦੇ ਨਾਲ ਗਾਣਾ ਕਲੈਬ ਕਰਾਂਗੇ ਜ਼ਰੂਰ, ਜਦੋਂ ਟਾਈਮ ਮਿਲਿਆ, ਸਮਾਂ ਮਿਲਿਆ।
ਓਕੇ।
ਹਾਂਜੀ
ਜਿਹੜੀ ਤੁਹਾਡੀ ਤੁਸੀਂ ਮੰਨ ਕੇ ਚੱਲੋ ਲਿਖ ਰਹੇ ਹੋ, ਮਨ ਕਰਦਾ ਕਿ ਤੁਸੀਂ ਰੈਪ ਕਰੋ, ਤੁਸੀਂ ਗੀਤ ਗਾਓ, ਤੁਹਾਡਾ ਇੱਕ ਸਮਾਂ ਆਵੇ, ਨਾਮ ਬਣੇ, ਤੁਸੀਂ ਤਰੱਕੀ ਕਰੋ।
ਹਾਂਜੀ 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 ਹਾਂਜੀ
ਜਿਹੜੀ ਮਿਹਨਤ ਕਰ ਰਹੇ ਹੋ ਜਾਰੀ ਰੱਖੀ ਆ ਤੁਸੀਂ, ਉਹਦੇ ਵਿੱਚ ਇੱਕ ਦਿਨ ਤਰੱਕੀ ਕਰੋਗੇ ਜ਼ਰੂਰ।
ਹਾਂਜੀ ਹਾਂਜੀ।
ਤੁਸੀਂ ਇਸ ਤਰੱਕੀ ਦੇ ਮਗਰ ਕਿਹਨੂੰ ਮੰਨਦੇ ਹੋ ਤੁਹਾਡੀ?
ਯਾਰਾਂ ਦੋਸਤਾਂ ਨੇ, ਉਹਨਾਂ ਨੂੰ ਸਾਰਾ ਅੱਜ ਕ੍ਰੈਡਿਟ ਜਾਂਦਾ ਹੈ ਜੀ, ਉਹਨਾਂ ਨੇ ਸਪੋਰਟ ਕਰਦੇ ਆ ਮੈਨੂੰ।
ਠੀਕ ਆ। ਹੂੰ
ਜੋ ਪਹਿਲੇ ਸੀਗੇ, ਚਲੋ ਉਦੋਂ ਤਾਂ ਨਿੱਕੀ ਉਮਰ ਸੀਗੀ, ਹੁਣ ਥੋੜ੍ਹਾ ਜਿਹਾ ਮੈਚੁਰ ਹੋਏ ਆ, ਜਿਹੜੇ ਹੁਣ ਦੇ ਨਾਲ ਆ ਉਹ ਪ੍ਰਮੋਟ ਕਰ ਰਹੇ ਆ ਨਾਲ ਨਾਲ, ਉਹ ਸਹਾਰਾ ਬਣ ਰਹੇ ਆ।
ਹੂੰ
ਜਾਣੀ ਕਿ ਚਾਰ ਜਾਣੇ ਹੈਗੇ ਆ ਜਿਹੜੇ ਮੋਢੇ ਹੈਗੇ ਆ ਚਾਰ।
ਆਕਾਸ਼, ਤੁਹਾਨੂੰ ਗਾਉਣ ਦਾ ਸ਼ੌਂਕ ਹੈਗਾ?
ਹੈਗਾ ਵੀਰੇ ਥੋੜ੍ਹਾ ਥੋੜ੍ਹਾ, ਜਾਣੀ ਕਿ ਹਾਂਜੀ।
ਓਕੇ। ਕਦੇ ਸਟੇਜ ਤੇ ਲੋਕਾਂ ਦੇ ਸਾਹਮਣੇ ਗਾਇਆ ਜਾਂ ਤੁਸੀਂ ਬਾਥਰੂਮ ਵਾਲੇ singer ਹੋ?
ਬਾਥਰੂਮ singer ਹੀ ਆ ਇਹ ਤਾਂ ਵੀਰੇ।
ਓਕੇ
ਹਾਂਜੀ, ਯਾਰਾਂ ਦੋਸਤਾਂ 'ਚ ਬਹਿ ਕੇ ਗਾ ਲਈਦਾ ਵਾ ਊਂ, ਬਾਕੀ ਮੌਕਾ ਤਾਂ ਹਜੇ ਮਿਲਿਆ ਨਹੀਂ ਗਾ, ਪਰ ਜਦੋਂ ਮਿਲੂਗਾ ਤਾਂ ਜ਼ਰੂਰ ਗਾਵਾਂਗੇ ਇਨ ਫਿਊਚਰ।
ਓਕੇ।
ਹਾਂਜੀ
ਨਹੀਂ, ਇੱਕ ਲਾਈਫ ਹੁੰਦੀ ਹੈ, ਜਦੋਂ ਆਪਣਾ ਸਕੂਲ ਟਾਈਮ ਹੁੰਦਾ, ਉਦੋਂ ਸਕੂਲ ਦੇ ਟੀਚਰ ਆ ਬੱਚੇ ਨੂੰ ਕਿਤੇ ਕਵਿਤਾਵਾਂ ਕਰਵਾ ਕੇ ਸਟੇਜ ਤੇ ਗਾਉਣ ਲਈ ਕਹਿੰਦੇ ਆ, ਜਾਂ ਕੋਈ ਉਦੋਂ ਗੀਤ ਗਾਉਣ ਲਈ ਕਹਿੰਦੇ ਆ, ਉਦੋਂ ਵੀ ਕਦੇ ਨਹੀਂ ਮੌਕਾ ਮਿਲਿਆ ਗਾਉਣ ਦਾ?
ਹਾਂਜੀ। ਨਹੀਂ ਵੀਰੇ ਨਹੀਂ, ਇੱਦਾਂ ਦਾ ਕੋਈ ਨਹੀਂ।
ਓਕੇ।
ਉਹ ਥੋੜ੍ਹੇ ਜਿਹੇ ਸ਼ਰਮੀਲੇ ਆ ਵੀਰੇ, ਯਾਰਾਂ ਦੋਸਤਾਂ 'ਚ ਗਾ ਲਈਦਾ ਵਾ, ਬਾਕੀ ਬਾਹਰਲਾ ਜਦੋਂ ਬੰਦਾ ਹੋਵੇ ਉਹ ਤਾਂ ਕਰਨਾ ਔਖਾ ਥੋੜ੍ਹਾ ਜਿਹਾ ਫੇਸ।
ਹੂੰ
ਹਾਂਜੀ।
ਠੀਕ ਆ। ਹੂੰ
ਮੈਂ ਦਰਅਸਲ ਹੁਣੀ ਵੀਰੇ ਸ਼ੁਰੂ ਕੀਤਾ ਵਾ ਲਿਖਣਾ, ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀਗੀ, ਉਦੋਂ ਉਹਨਾਂ ਦੇ ਮੈਂ ਗਾਣੇ ਵਗੈਰਾ ਸੁਣਨ ਲੱਗੇ ਸੀਗੇ, interview ਚੈੱਕ ਕੀਤੀਆਂ ਸੀਗੀਆਂ, ਉਦੋਂ ਸੀਗਾ ਮੈਂ ਲਿਖਣਾ ਸ਼ੁਰੂ ਕੀਤਾ, ਉਹਨਾਂ ਤੋਂ ਜਾਣੀ ਕਿ ਇੰਸਪਾਇਰ ਹੋਇਆ ਸੀਗਾ ਮੈਂ।
ਯਾਨੀ ਕਿ ਜੇ ਸਿੰਗਰਾਂ ਦੇ ਵਿੱਚੋਂ ਤੁਹਾਡਾ ਮਨਪਸੰਦੀਦਾ singer ਆ, ਉਹ ਸਿੱਧੂ ਮੂਸੇਵਾਲਾ।
ਹਾਂਜੀ, ਸਿੱਧੂ ਮੂਸੇਵਾਲਾ ਜੀ। ਲੋਕੀ ਦਰਅਸਲ ਸਾਰੇ ਹੀ ਉਹਨੂੰ ਪਸੰਦ ਕਰਦੇ ਆ, ਸਾਰੇ ਹੀ ਉਹਨੂੰ ਪਸੰਦ ਕਰਦੇ, ਮੂਸੇਵਾਲੇ ਨੂੰ ਇੰਸਪਾਇਰ ਹੁੰਦੇ ਆ।
ਹੂੰ ਨਹੀਂ, ਸਾਰੇ ਪਸੰਦ ਕਰਨਾ ਤੇ ਤੁਹਾਡੀ ਪਸੰਦ ਕਰਨਾ ਇੱਕ ਡਿਫਰੈਂਟ ਹੈਗੀ ਗੱਲ ਇਹ, ਤਾਂ ਤੁਸੀਂ ਉਹਨੂੰ ਕਿਉਂ ਪਸੰਦ ਕਰਦੇ ਹੋ?
ਹਾਂ। ਹਾਂਜੀ। ਕਲਮ ਬਹੁਤ ਵਧੀਆ ਵੀਰੇ ਉਹਨਾਂ ਦੀ। ਕਲਮ ਬਹੁਤ ਵਧੀਆ ਉਹਨਾਂ ਦੀ।
ਤੁਹਾਡਾ ਵੀ ਕਦੇ ਮਨ ਕਰਦਾ ਕਿ ਸਿੱਧੂ ਮੂਸੇਵਾਲੇ ਵਾਂਗੂ ਤੁਸੀਂ ਵੀ ਕਦੇ ਲਿਖੋ, ਕਦੇ ਉਹਨਾਂ ਵਾਂਗੂ ਨਾਮ ਬਣੇ, ਤੁਸੀਂ ਵੀ ਗਾਵੋ ਸਟੇਜਾਂ ਤੇ?
ਹਾਂਜੀ। ਹਾਂਜੀ, ਜ਼ਰੂਰ ਵੀਰੇ।
ਮਨ ਕਰਦਾ ਉਹਦੇ ਵਾਂਗੂ ਥਾਪੀ ਮਾਰ ਕੇ ਸਟੇਜ ਤੇ ਆਉਣ ਨੂੰ?
ਮਨ। ਹਾਂਜੀ।
ਤੁਹਾਡੇ ਲਈ ਕਿ ਇੱਕ ਲਿਖਾਰੀ ਬਣਨ ਵਾਸਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਲਿਖਾਰੀ ਦੇ ਅੰਦਰ, ਉਹ ਜ਼ਰੂਰੀ ਵੀ ਆ, ਉਹ ਤੁਹਾਨੂੰ ਕੀ ਲੱਗਦਾ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਲਿਖਾਰੀ ਵਿੱਚ ਜ਼ਰੂਰੀ ਆ?
ਹਾਂਜੀ। ਹਾਂਜੀ। ਮੇਰੇ ਤੋਂ ਅਕੋਰਡਿੰਗ ਵੀਰੇ ਇੱਕ ਤਾਂ ਗਰੀਬੀ ਨਹੀਂ ਹੋਣੀ ਚਾਹੀਦੀ, ਜਾਣੀ ਕਿ ਬੰਦੇ ਨੂੰ ਫਿਲਹਾਲ ਤਾਂ ਗਰੀਬੀ ਮੈਚੁਰ ਕਰਦੀ ਆ। ਜਿਵੇਂ ਕਿ ਬੰਦਾ ਜੋ ਲਿਖਦਾ ਆਪਦੀ ਗਰੀਬੀ 'ਤੇ ਲਿਖਦਾ ਵਾ, ਜਦੋਂ ਘਰੋਂ ਦੁਖੀ ਹੁੰਦਾ ਵਾ ਅਤੇ ਜਾਂ ਜਦੋਂ ਬੰਦੇ ਦਾ ਦਿਲ ਟੁੱਟਿਆ ਹੁੰਦਾ ਉਦੋਂ ਲਿਖਦਾ ਵਾ।
ਮੈਨੂੰ ਲੱਗਦਾ ਆਪਾਂ ਨੂੰ ਸਮਾਂ ਕਾਫੀ ਹੋ ਗਿਆ।
ਹਾਂਜੀ।
ਮੈਂ ਅਖੀਰ ਤੇ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਆਪਣੇ ਜਿਹੜੇ ਹਮ ਉਮਰ ਦੇ ਸਾਥੀ ਨੇ ਤੁਹਾਡੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਮੇਰਾ ਸੁਨੇਹਾ ਇਹੀ ਹੈ ਵੀਰੇ, ਜੋ ਵੀ ਬੰਦੇ 'ਚ ਟੈਲੈਂਟ ਆ ਉਹ ਬੰਦੇ ਨੂੰ ਮੂਹਰੇ ਜ਼ਰੂਰ ਰੱਖਣਾ ਚਾਹੀਦਾ ਵਾ, ਜਾਣੀ ਕਿ ਜੋ ਵੀ ਜਰਨੀ 'ਚ ਬੰਦਾ ਕਰਨਾ ਚਾਹੁੰਦਾ ਵਾ ਕੰਮ, ਉਹ ਮੁਕਾਮ 'ਤੇ ਜ਼ਰੂਰ ਪਹੁੰਚੇ।
ਦੋਸਤੋ, ਆਕਾਸ਼ ਦੀ ਉਮਰ ਹੀ ਛੋਟੀ ਆ, ਪਰ ਇਹਦੇ ਤਜਰਬੇ, ਇਹਦਾ ਐਕਸਪੀਰੀਅੰਸ ਇਹਦੀਆਂ ਗੱਲਾਂ ਦੇ ਵਿੱਚੋਂ ਝਲਕਦਾ। ਉਮਰ ਭਾਵੇਂ ਕਿ ਛੋਟੀ ਆ, ਸਿਆਣਪ ਬਹੁਤ ਜ਼ਿਆਦਾ ਵਾ। ਇਹਦੇ ਹਲਾਤਾਂ ਨੇ ਇਹਨੂੰ ਇੰਨਾ ਕੁ ਸਿਆਣਾ ਬਣਾ ਦਿੱਤਾ, ਇਹਦੀਆਂ ਮਜਬੂਰੀਆਂ ਨੇ ਇਹਨੂੰ ਇੰਨਾ ਕੁ ਸੁਚੱਜਾ ਬਣਾ ਦਿੱਤਾ, ਇਹਦੀਆਂ ਗੱਲਾਂ ਦੱਸਦੀਆਂ ਨੇ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨੂੰ ਜਲਦੀ ਮੰਜ਼ਿਲਾਂ ਤੇ ਪਹੁੰਚਾਵੇ, ਤਰੱਕੀਆਂ ਦੇਵੇ, ਇਹ ਸਮਾਜ ਦੀ ਸੇਵਾ ਕਰੇ। ਤੁਹਾਡਾ ਸਾਰਿਆਂ ਸਰੋਤਿਆਂ ਦਾ, ਭੈਣ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ। ਪਿਛਲੀਆਂ ਵੀਡੀਓ ਨੂੰ ਆਪ ਜੀ ਨੇ ਬਹੁਤ ਸਾਰਾ ਪਿਆਰ ਦਿੱਤਾ, ਦਿਲ ਦੀਆਂ ਗਹਿਰਾਈਆਂ ਤੋਂ ਸਭ ਦਾ ਧੰਨਵਾਦ। ਅੱਗੇ ਨਵੀਂ ਵੀਡੀਓ ਦੇ ਨਾਲ, ਨਵੀਂ ਸ਼ਖਸੀਅਤ ਦੇ ਨਾਲ ਮਿਲਦੇ ਹਾਂ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿ ਅੱਖਾਂ 'ਚ ਅੱਖਾਂ ਪਾ ਕੇ ਪੜ੍ਹ ਲੈਂਦੀ ਸੀ ਉਹ, ਜੇ ਚਿਹਰੇ ਮੇਰੇ ਤੇ ਨਮੋਸ਼ੀ ਹੱਥ ਫੜ ਲੈਂਦੀ ਸੀ ਉਹ। ਸੀਨੇ ਨਾਲ ਲਾ ਕੇ ਸਿਰ ਪਲੋਸਦੀ ਰਹਿੰਦੀ ਸੀ ਉਹ, ਹਰ ਪਲ ਮੇਰੇ ਬਾਰੇ ਸੋਚਦੀ ਰਹਿੰਦੀ ਸੀ ਉਹ। ਨਸ਼ਿਆਂ ਤੇ ਲੱਗ ਕੇ ਕਿਤੇ ਚੂਰ ਨਾ ਹੋ ਜੇ, ਕਿਸੇ ਕੁੜੀ ਪਿੱਛੇ ਲੱਗ ਕੇ ਮੇਥੋਂ ਦੂਰ ਨਾ ਹੋ ਜੇ। ਕਿੱਥੇ ਚੱਲਿਆ ਪੁੱਛ ਕੇ ਘਰ ਟਾਈਮ ਨਾ ਜੀ, ਹਰ ਵਾਰ ਇਹੀ ਕਹਿੰਦੀ ਸੀ ਉਹ। ਮੇਰੀ ਵੀ ਜਿੰਦ ਜਾਨ ਸੀ ਉਹ, ਜਿਹਦੀ ਗੱਲ ਕਰਦਾ ਹੋਰ ਕੋਈ ਨਹੀਂ ਬਈ, ਮੇਰੀ ਮਾਂ ਸੀ ਉਹ, ਮੇਰੀ ਮਾਂ ਸੀ।